ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਤਿੰਨ ਐਨੀਮਲ ਸੇਲ ਆ ਜੀ, ਦੋ ਗੱਭਣ ਆ, ਇੱਕ ਸੂਈ ਵੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ।
ਨਾਂ ਲਾਲਾ ਜੀ, ਪਿੰਡ ਬੁੱਟਰ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਠੀਕ ਆ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ, ਬੈ ਗਏ ਸੀ ਬਾਈ।
ਠੀਕ ਆ ਬਾਈ, ਅੱਜ ਇੱਕ ਨੰਬਰ ਗੱਭਣ ਤੋਂ ਸ਼ੁਰੂ ਕਰ ਲਾਂਗੇ, ਸਿੰਗਾਲੀ ਤੋਂ। ਸੂਆ ਕਿੰਨਵਾਂ ਬਾਈ?
ਸੂਆ ਬਈ ਇਹ ਤੀਜੇ ਸੂੰਦੀ ਆ, ਆਪਾਂ ਐਵੇਂ ਕਹਿ ਦਈਏ ਦੂਜੇ ਸੂਏ ਆ।
ਠੀਕ ਆ ਜੀ।
ਤੇ ਦੂਜੇ ਸੂਏ ਜਾਣੀ ਕਿ ਦੁੱਧ ਸੋਲਾਂ ਕਿਲੋ ਦਿੱਤਾ ਵਾ ਵੈੜ ਦਾ ਇਹਦਾ। ਉਹਨਾਂ ਨੇ ਵੀਹ ਦੇ ਆਸੇ ਪਾਸੇ ਕਿਹਾ, ਕਹਿੰਦੇ ਦੇ ਦੂਗੀ ਵੀਹ, ਨਹੀਂ ਤਾਂ ਅਠਾਰਾਂ ਸਤਾਰਾਂ ਕਿਲੋ ਤਾਂ ਦੇ ਵੀ ਦਊ, ਹਜੇ ਸੱਤ ਅੱਠ ਦਿਨ ਪਏ ਆ ਇਹਦੇ।
ਠੀਕ ਆ। ਥਣਾ
ਉਹ ਠੰਡੀ ਆ, ਕੋਈ ਵਾਸਤਾ ਨਹੀਂ। ਸਿੰਗ ਆ, ਪਰ ਸਿੰਗਾਂ ਵਾਲਾ ਮਾਰਨ ਮਰਾਉਣ ਵਾਲਾ ਕੰਮ ਹੈ ਨਹੀਂ, ਕੋਈ ਚੱਕਰ ਲੈ।
ਲਓ ਜੀ, ਸੀਲ ਸਾਊ ਕਰਮ ਵਾਲੀ, ਅੰਤ ਕੋਈ ਨਹੀਂ।
ਹੂੰ ਹਾਂ ਹਾਂ, ਥਣਾਂ ਦੀ ਤਾਂ ਬਾਈ ਭਲਾ ਕੋਈ ਹੱਥ ਨਾ ਲਾਵੇ ਤਾਂ ਵੀ ਕੋਈ ਚੱਕਰ ਨਹੀਂ ਆਪਾਂ ਨੂੰ।
ਥਣਾਂ ਦੀ ਓਕੇ ਆ ਜੀ?
ਹੋਰ ਦੱਸ।
ਠੀਕ ਆ, ਤੋਰ ਕੇ ਦਿਖਾ ਦੀ ਵੀਰ। ਤੀਜਾ ਸੂਆ ਸੂੰਦੀ ਆ, ਡੇਟ ਮੁਤਾਬਕ ਦਿਨ ਹਫਤਾ ਪਿਆ। ਪਿਛਲੇ ਸੂਏ ਸੋਲਾਂ ਕਿਲੋ ਬਾਈ ਦੱਸਦਾ ਕਿ ਦੁੱਧ ਦਿੱਤਾ ਵਾ।
ਸਿੰਗ ਦਾ ਨਾ ਸਿੰਗਾਂ ਨੂੰ ਫੋਨ ਕੀਤਾ ਇਹ ਸਿੰਗਾਂ ਵਾਲੇ ਨੂੰ, ਜੇ ਉਹ ਆ ਗਿਆ ਤਾਂ ਇਹਦੇ ਸਿੰਗ ਤੇ ਪੈਰ ਦੂਜੀ ਗਾਂ ਦੇ ਬਣਾਉਣੇ ਸੀਗੇ, ਤੇ ਬਣਾ ਵੀ ਦਿਆਂਗੇ ਜੇ ਆ ਗਿਆ ਤਾਂ।
ਕੱਲੇ ਸਿੰਗ ਹੀ ਆ, ਬਣਾਉਣ ਵਾਲੇ ਆ ਜੀ। ਠੀਕ ਆ ਜੀ। ਫਿਰ ਤਾਂ ਬਾਈ ਛੋਟੇ ਛੋਟੇ ਹੀ ਰਹਿ ਜਾਣੇ ਸਿੰਗ।
ਹਾਂ, ਚਾਰ ਚਾਰ ਮਾੜੇ ਮਾੜੇ ਰਹਿ ਜਾਣਗੇ ਇੰਨੇ ਇੰਨੇ। ਉਹ ਕੋਈ ਵਾਸਤਾ ਨਹੀਂ ਯਾਰ ਸਿੰਗਾਂ ਦਾ, ਇਹਨੂੰ ਵਿਚਾਰੀ ਨੂੰ ਮਾਰਨ ਮਰਾਉਣ ਵਾਲਾ ਕੰਮ ਹੈ ਨਹੀਂ ਲੈ।
ਹੂੰ ਸਹੀ। ਸੀਲ ਸਾਊ ਕਰਮ ਵਾਲੀ ਪੂਰੀ ਆ। ਬਾਕੀ ਬਾਈ ਜੇ ਸਿੰਗ ਨਾ ਹੁੰਦੇ ਵੱਛੀ ਬਹੁਤ ਟੌਪ ਦੀ ਬਣਨਾ ਸੀਗਾ।
ਹੂੰ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ, ਝੋਲ ਹਵਾਨੇ 'ਚ ਬਹੁਤ ਪਈ ਆ। ਬਾਕੀ ਵਜਨ ਵਜੂਦ ਵਾਲੀ ਆ ਜੀ, ਕੋਈ ਲਿੱਸੀ ਫਿੱਕੀ ਨਹੀਂ। ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਗਾਂ ਨੂੰ। ਬਾਕੀ
ਬਾਕੀ ਵੀ ਗਰਮੀ ਵਾਲੀਆਂ ਬਾਈ, ਕੋਈ ਐ ਨਹੀਂ ਗਾ ਵੀ ਜੀਭਾਂ ਕੱਢਣ ਵਾਲੀਆਂ ਕੋਈ ਹੈ।
ਸਹੀ ਗੱਲ ਆ ਜੀ। ਝੋਲ ਬਾਈ ਹਵਾਨੇ 'ਚ ਗਿੱਠ ਡੂਢ ਗਿੱਠ ਵਾਂਗੂ ਪਈ ਆ, ਜੇ ਖਿੱਚਾਂਗੇ ਤਾਂ ਰਬੜ ਵਾਂਗੂ ਵਧਾਂਗੇ।
ਬਥੇਰੀ ਝੋਲ ਬਹੁਤ ਆ ਜੇ ਗਾਂ ਵਾਲੀ, ਕੋਈ ਚੱਕਰ ਨਹੀਂ ਲੇਵੇ ਦੀ।
ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ।
ਲੈ ਲੈ।
ਸਤਾਰਾਂ ਅਠਾਰਾਂ ਬਾਹਲਾ ਵੀ ਨਹੀਂ ਬਾਈ, ਵੱਡੀ ਆ ਬੈੜ, ਕੋਈ ਛੋਟੀ ਨੀ ਗੀ।
ਹੂੰ
ਮੁੱਲ ਜੀ ਇਹ ਤਾਂ ਜਾਇਜ਼ ਚ।
ਮੁੱਲ ਯਾਰ ਕੱਚੀ ਬਿੱਲੀ ਆ, ਹਫ਼ਤਾ ਖੰਡ ਕੋਈ ਵੇਚਣ ਵਾਲਾ ਵੀ ਲੈ ਜਾਂਦਾ, ਲੈਣ ਦੇਣ ਵਾਲਾ ਹੋਊਗਾ ਬਿਆਲੀ ਹਜ਼ਾਰ ਚੋਂ ਮਾਣ ਤਾਣ ਕਰ ਦਿਆਂਗੇ, ਤਿਆਰ ਹੋਊਗੀ ਪਚਵੰਜਾ ਹਜ਼ਾਰ ਦੀ ਦੇਵਾਂਗੇ ਆਪਾਂ।
ਸਹੀ ਗੱਲ ਆ ਜੀ, ਜਿਹੜਾ ਅੱਜ ਦਾ ਮੁੱਲ ਬਾਈ ਕਹਿੰਦਾ ਬਿਆਲੀ ਹਜ਼ਾਰ ਚੋਂ ਮਾਣ ਤਾਣ ਕਰ ਦਾਂਗੇ। ਕੱਲੀ ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਆਹ ਰੇਟ ਚ ਉਹਦੇ ਇਹ ਗਾਂ ਨਹੀਂ ਮਿਲਣੀ ਜੀ, ਉਹਦੇ ਪਚਵੰਜਾ ਹਜ਼ਾਰ ਵੀ ਹੋ ਸਕਦਾ।
ਉਹਦੇ ਚਵਾ ਕੇ ਵੀ ਦੇ ਦਿਆਂਗੇ ਬਾਈ, ਤਸੱਲੀ ਵਾਲੇ ਕੋਲੋਂ ਆਈ ਆ ਕੋਈ। ਇਹ ਇੱਕ ਤਾਂ ਕਹਿਣ ਵਾਲੀ ਗੱਲ ਹੁੰਦੀ ਆ ਵੀ ਸਤਾਰਾਂ ਅਠਾਰਾਂ ਕਿਲੋ ਚੋਇਆ, ਪਰ ਦੇ ਵੀ ਦੇਊ, ਵੇਖੀ ਭਾਲੀ ਆ ਆਪਣੀ ਗਾਂ ਆਪਦੀ।
ਠੀਕ ਹੈ ਜੀ।
ਹੂੰ
ਦੋ ਨੰਬਰ ਬਾਈ ਐਚ ਐਫ,
ਇਹ ਇਹ ਦੂਜੇ ਸੂਏ ਸੂੰਦੀ ਆ ਬਾਈ,
ਦਿਨ ਕਿੰਨੇ ਲੈ ਜੂ ਬਾਈ?
ਦਿਨ ਯਾਰ ਪੰਜ ਚਾਰ ਲੈ ਜੂ ਹਜੇ।
ਠੀਕ ਆ ਜੀ। ਕਿੰਨਾ ਕੁ ਪਾਜੂ ਬਾਈ ਦੁੱਧ?
ਹਾਂ ਸੀ ਦੁੱਧ ਯਾਰ ਚੌਦਾਂ ਕਿਲੋ ਦੱਸਿਆ ਉਹਨਾਂ ਨੇ ਚੋਇਆ ਵਾ ਸਾਡਾ।
ਬਹੁਤ ਸੋਹਣਾ ਹਵਾਨਾ, ਕੱਟ ਵਾਲਾ, ਕੱਟ ਵਾਲਾ ਠੋਸ ਹਵਾਨੇ ਦੀ ਗਾਂ ਹੈ।
ਹੂੰ ਲੇਵਾ ਵੀ ਕੱਟ ਵਾਲਾ, ਕੋਈ ਐ ਨਹੀਂਗਾ। ਹੂੰ ਥਣ ਵੀ ਚੁਆਈ ਏਡੀ ਚੰਗੀ ਆ, ਬਹੁਤ ਮੋਟੀ ਚੁਆਈ ਆ, ਕੋਈ ਐ ਨਹੀਂ ਗੱਲ।
ਥਣ ਕੱਲਾ ਕੱਲਾ ਨਿਖੜਵਾਂ ਥਣ, ਚਾਰੇ ਗੈਪ ਤੇ ਹੱਥੀ ਚਵਾਈ। ਬਾਕੀ ਬਾਈ ਰੰਗ ਜਾਤ ਦੀ ਵੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ, ਪ੍ਰਿੰਟ ਵੀ ਚੰਗਾ, ਸੋਹਣੀ ਫੇਸ ਕੁਆਲਿਟੀ।
ਚਮਕ ਬਹੁਤ ਆ ਬੈਠ ਦੀ, ਕੋਈ ਐ ਨਹੀਂਗਾ।
ਸਤਾਰਾਂ ਅਠਾਰਾਂ ਦੁੱਧ ਕਿਲੋ ਕੋਈ ਬਾਹਲਾ ਵੀ ਨਹੀਂ ਬਾਈ, ਪਲੱਸ ਵੀ ਜਾਵੜੂ, ਬਾਕੀ ਸੇਵਾ ਦੇ ਸਿਰ ਤੇ ਆ।
ਹੂੰ ਇਹਨਾਂ ਪੈਰਾਂ ਦੀ ਬਾਹਲੀਆਂ ਤਕਲੀਫ ਜੀ ਮੰਨਦੀ ਆ, ਪੈਰ ਬਣਾਉਣ ਵਾਲੇ ਇਹਦਾ ਕੀਤਾ ਵਾ।
ਥੋੜਾ ਜਿਹਾ ਪੈਰ ਖਰਾਬ ਜੇ ਕੀਤੇ ਪਏ ਆ ਜੀ, ਦੇਖ ਸਕਦੇ ਹੋ ਤੁਸੀਂ, ਥੋੜੇ ਜਿਹੇ ਨਾ ਕਿਸੇ ਹਿਸਾਬ ਸਿਰ ਜੇ ਹੈ ਨਹੀਂ ਕਿ ਪੈਰ, ਤਾਂ ਕਰਕੇ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ।
ਹਾਂ ਪੈਰ ਨਾ ਬਣਾਉਣ ਵਾਲੇ ਕੀਤਾ ਵਾ ਪੈਰਾਂ ਵਾਲੇ ਨੂੰ ਫੋਨ ਆ ਵਿਆ ਨਾ, ਪੈਰ ਜੇ ਬਣਾਉਣ ਵਾਲੇ ਆ, ਊਂ ਕੋਈ ਹੈ ਨਹੀਂਗਾ ਵੀ ਪੱਕਾ ਮੰਨੀ ਜਾਂਦੀ ਜਾਂ ਲੰਗ ਮਾਰਦੀ ਆ, ਊਂ ਕੋਈ ਵਾਸਤਾ ਨਹੀਂਗਾ।
ਠੀਕ ਆ, ਠੀਕ ਹੈ। ਇਹ ਤਾਂ ਜਦੋਂ ਬਣ ਗਈ ਉਹ ਫਿਰ ਤਾਂ ਕਰਮ ਵਾਲੀ ਹੋ ਜੂ ਸੈੱਟ।
ਹੂੰ ਹੂੰ
ਬਾਕੀ ਜਰਕ ਜਰਕ ਕਰਦੇ ਆ ਇਹਦੇ ਪੈਰ ਜੇ।
ਹਾਂ, ਉਹ ਸੁੱਕੇ ਕੱਚੇ ਥਾਂ ਤੋਂ ਆਏ ਆ, ਉਵੇਂ ਬਣੇ ਪਏ ਯਾਰ, ਵਿਚਾਰੀ ਬਾਂਹ ਕੋਈ ਮਾਰੀ ਪਈ ਸੀ।
ਠੀਕ ਹੈ ਜੀ। ਹਵਾਨਾ ਬਹੁਤ ਸੋਹਣਾ, ਚਾਰੇ ਥਣ ਗੈਪ ਤੇ ਆ, ਝੋਲ ਹਵਾਨੇ 'ਚ ਬਹੁਤ ਪਈ ਆ। ਸੇਵਾ ਭਾਲਦੀ ਹੈਗਾ, ਚੰਗੀ ਸੇਵਾ ਹੋ ਜੇ ਤਾਂ ਦੁੱਧ ਵਾਲੇ ਦਾ ਨਜ਼ਾਰੇ ਦੇ ਦੂਗੀ।
ਤੋਰੇ ਤਾਰੇ ਦੀ ਕੋਈ ਚੱਕਰ ਨਹੀਂ, ਜਿਵੇਂ ਪੈਰ ਬਣਨ ਵਾਲੇ ਵੀ ਜਾਂ ਲੰਗ ਮਾਰਦੀ, ਉਹ ਕੋਈ ਵਾਸਤਾ ਨਹੀਂ ਗਿਆ, ਊਂ ਸਾਫ ਆ, ਊਂ ਭੈੜੇ ਜਿਹੇ ਲੱਗਦੇ ਆ ਯਾਰ ਪੈਰ ਭੁਰਾ।
ਠੀਕ ਹੈ ਜੀ। ਵੇਖਣ ਨੂੰ ਭੈੜੇ ਲੱਗਦੇ ਆ ਜੀ।
ਹੂੰ
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਸੋਹਣਾ ਹਵਾਨਾ ਵੱਡਾ ਤਿਆਰ ਕਰਦੀ ਹੁੰਦੀ ਆ। ਇਹਦਾ ਮੁੱਲ ਬਈ ਜਾਇਜ਼ ਆ,
ਇਹ ਯਾਰ ਪੰਤਾਲੀ ਚੋਂ ਮਾਨਤਾਨ ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ।
ਹੋ ਜੂ ਮਾਨਤਾ। ਠੀਕ ਹੈ ਜੀ, ਪੰਤਾਲੀ ਹਜ਼ਾਰ ਚ।
ਵੇਚਣ ਵਾਲੇ ਨੇ ਬਈ ਦੋ ਰੁਪਈਏ ਦੇ ਜੂਗੀ, ਢੱਲ ਬਥੇਰੀ ਪਈ ਆ ਲੈ।
ਸਹੀ ਗੱਲ। ਢਿੱਲ ਜਿੱਦੇ ਬਾਈ ਤਿਆਰ ਹੋ ਗਈ ਉਦੇ ਦਾ ਗੱਲਾਂ ਕਰਾਉਣੀਆਂ, ਕਿਉਂਕਿ ਸੋਹਣਾ ਗੁਲਾਬੀ ਹਵਾਨਾ ਖੂਬਸੂਰਤ ਤਿਆਰ ਕਰਨਾ ਜੀ ਇਹਨੇ।
ਹੂੰ ਹੂੰ ਹੂੰ
ਤਿੰਨ ਨੰਬਰ ਬਾਈ, ਸੂਈ ਸਵਾਈ, ਕਦੋਂ ਸੂਈ ਆ ਜੀ ਇਹ?
ਇਹ ਰਾਤ ਸੂਈ ਆ ਦਸ ਕੁ ਵਜੇ।
ਜੇਰ ਡਨ ਆ ਬਾਈ।
ਹਾਂ ਹਾਂ, ਜੇਰ ਜੂਰ ਦੀ ਗਾਰੰਟੀ ਆ ਆਪਣੀ ਫੁੱਲ।
ਬੱਚਾ ਕੀ ਦਿੱਤਾ ਜੀ?
ਮਗਰ ਬੱਚਾ ਬਾਈ ਸਾਹੀਵਾਲ ਦਾ ਟੀਕਾ ਭਰਾਇਆ ਸੀਗਾ, ਊਂ ਠੰਡੀ ਵਾਲਾ।
ਠੀਕ ਆ ਬਾਈ। ਤੇ ਬਾਈ ਖਾਲੀ ਦਾ ਪ੍ਰੋਪਰ ਹੋਈ ਨਹੀਂ ਹੋਣੀ,
ਨਹੀਂ ਖਾਲੀ ਨਹੀਂ ਕੀਤੀ, ਐਵੇਂ ਆਪਾਂ ਕਹਿ ਦਈਏ ਵੀ ਰਾਤ ਦਸ ਕੁ ਵਜੇ ਸੂਈ ਸੀਗੀ, ਡੇਢ ਕੁ ਵਜੇ ਜੇਰ ਪੈ ਗਈ ਸੀਗੀ। ਮੈਂ ਆਪਾਂ ਬੱਚਾ ਵੀ ਨਹੀਂ ਲਾਇਆ, ਮੈਂ ਆਪਾਂ ਕਹਿ ਦਈਏ ਤੜਕੇ ਜ਼ਰੂਰ ਪੰਜ ਕਿਲੋ ਦਾ ਵਾਰਾ ਕੱਢਤਾ ਸੀਗਾ।
ਠੀਕ, ਜਾਣੀ ਗਿਆਰਾਂ ਬਾਰਾਂ ਕਿਲੋ ਬੌਲਾ ਮੰਨ ਕੇ ਆ ਜਾਣਾ।
ਇੰਨਾ ਜਾਣੀ ਕਿ ਬਾਰਾਂ ਗਿਆਰਾਂ ਬਾਰਾਂ ਕਿਲੋ ਮੰਨ ਕੇ ਆ ਜੇ, ਕੋਈ ਚੱਕਰ ਨਹੀਂ ਆਪਾਂ ਨੂੰ।
ਠੀਕ ਆ ਜੀ। ਸੂਆ ਕਿੰਨਵਾਂ ਬਾਈ?
ਦੂਜੇ ਆ ਬਾਈ,
ਠੀਕ ਹੈ ਜੀ, ਦੂਜੇ ਸੂਏ ਸੂਈ ਆ, ਰਾਤ ਹੀ ਸੂਈ ਆ। ਜੇਰ ਵਾਲੇ ਪਾਸੋਂ ਬੇਫਿਕਰ ਹੋ ਜਾਓ। ਬੱਚੀ ਚੰਗੀ ਆ, ਕੱਦ ਵਾਲੀ ਆ, ਵਜਨ ਵਾਲੀ ਆ, ਤਿਆਰੀ ਤਿਆਰੀ ਬਹੁਤ ਚੰਗੀ ਆ ਜੀ।
ਚਮਕ ਬਹੁਤ ਆ ਬਾਈ, ਕੋਈ ਐ ਨਹੀਂ ਗਿਆ।
ਸੋਹਣਾ ਵੱਡਾ ਹਵਾਨਾ ਤਿਆਰ ਕਰੀ ਬੈਠੀ, ਦਸ ਗਿਆਰਾਂ ਕਿਲੋ ਬੌਲਾ ਮੰਨ ਕੇ ਆ ਜਾਓ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ।
ਲੇਵਾ ਇਹਦਾ ਵੀ ਐ ਫੱਟੀਦਾਰ ਆ, ਕੋਈ ਕੱਟ ਵਾਲਾ ਕੋਈ ਐ ਨਹੀਂ ਗੱਲ।
ਸਹੀ ਗੱਲ ਆ ਜੀ।
ਲੈ ਜਿਵੇਂ ਮਰਜੀ ਬਹਿ ਜਾ, ਕੋਈ ਵਾਸਤਾ ਨਹੀਂ ਗਾ।
ਬਾਕੀ
ਆ ਹੁਣ ਮਾੜਾ ਜਿਹਾ ਕੈਮਰੇ ਤੋਂ ਡਰਦੀ ਆ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹੂੰ ਉਹ ਕੋਈ ਵਾਸਤਾ ਨਹੀਂ, ਲੱਤ ਛਾੜ ਵਾਲਾ ਤਾਂ ਭਲਾ ਨਿਆਣਾ ਵੀ ਨਾ ਪਾਵੇ ਕੋਈ, ਕੋਈ ਵਾਸਤਾ ਨਹੀਂ।
ਬਾਕੀ ਠੀਕ ਆ ਜੀ। ਥਣਾਂ ਦੀ ਵੀ ਜਮਾ ਡਨ ਆ ਜੀ।
ਹਾਂ, ਥਣਾਂ ਦੀ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਆ।
ਲਓ ਜੀ, ਧਾਰਾਂ ਮਾਰ ਕੇ ਚੈੱਕ ਕਰਾ ਦਿੰਦੇ। ਚਾਰੇ ਥਣ ਗੈਪ ਤੇ ਲੱਗੇ, ਹੱਥੀ ਚਵਾਈ ਵਾਲੇ। ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਯਾਰ ਸੋਲਾਂ ਕਿਲੋ ਦੱਸਿਆ ਉਹਨਾਂ ਨੇ, ਕਹਿੰਦੇ ਪਲੂਣ ਦਾ ਦਿੱਤਾ ਬਾਈ, ਦਿੱਤਾ ਵੀ ਹੋਊ ਕੋਈ ਲੇਵੇ ਵਾਲੀ ਹੈਗੀ, ਇਹਦੇ ਕੋਲ ਕੋਈ ਭਾਲਾ।
ਸਹੀ ਗੱਲ ਹੈ ਜੀ। ਠੋ ਲੇਵਾ ਹੀ ਆ ਠੋਸ ਸਾਰਾ।
ਹੂੰ ਸਾਰਾ ਠੋਸ ਹੀ ਲੇਵਾ, ਕੋਈ ਐ ਵਾਸਤਾ ਨਹੀਂ। ਲੈ ਜਿਵੇਂ ਮਰਜੀ ਬਹਿ ਜਾ।
ਧਾਰਾਂ ਮਾਰ ਕੇ ਆਪਾਂ ਚੈੱਕ ਕਰਾ ਦਿੰਦੇ।
ਲੈ
ਨਿਆਣਾ ਪਾਉਣਾ ਪਾ ਲਿਓ ਕਰਮ ਵਾਲੀ ਦੇ, ਨਹੀਂ ਪਾਉਣਾ ਨਾ ਪਾਇਓ। ਚੈੱਕ ਕਰੋ।
ਚਵਾਈ ਐਡੀ ਚੰਗੀ ਆ। ਲੈ ਲੈ
ਓਕੇ ਜੀ, ਜਮਾ ਜਮਾ ਬੋਲਾ, ਖੱਟਾ ਬੋਲਾ। ਲਓ ਜੀ, ਓਕੇ ਬਾਈ, ਡਨ ਆ ਜਮਾ।
ਲੇਵਾ ਫੱਟੀਦਾਰ ਲੇਵਾ ਇਹਦਾ ਵੀ, ਕੋਈ ਐ ਨਹੀਂ ਗਾ ਵੀ ਜਾਂ ਧੱਕ ਮੂਹਰੇ ਆ। ਲੈ
ਪੂਰਾ ਸੋਹਣਾ ਹਵਾਨਾ ਜੀ ਵੱਡਾ।
ਲੈ ਲੈ ਹੂੰ ਕੋਈ ਐ ਨੀ ਗਾ।
ਬਾਕੀ ਹਜੇ ਬਾਈ ਚਵਾਈ 'ਚ ਵੀ ਟਾਈਮ ਪਿਆ ਗਾ, ਆਪਾਂ ਦਿਖਾ ਦਿੰਨੇ ਆ। ਤਿੰਨ ਵੱਜ ਕੇ ਸਤਵੰਜਾ ਮਿੰਟ ਹੀ ਹੋਏ ਆ, ਛੇ ਵਜੇ ਨੂੰ ਤਾਂ ਪੂਰਾ ਹਵਾਨਾ ਭਰ ਲੈਣਾ।
ਹਾਂ, ਤੜਕੇ ਛੇ ਕੁ ਵਜੇ ਚੋਈ ਆਪਾਂ, ਐਵੇਂ ਕਹਿ ਦਈਏ।
ਠੀਕ ਆ ਜੀ, ਛੇ ਵਜੇ ਨੂੰ ਸ਼ਾਮ ਨੂੰ ਤਾਂ ਫੁੱਲ ਭਰ ਲੈਣਾ।
ਹੂੰ ਹੂੰ ਇਹਦਾ ਪਚਵੰਜਾ ਹਜ਼ਾਰ ਰੁਪਈਆ ਬਾਈ, ਮਾਨਤਾਨ ਕਰ ਦਿਆਂਗੇ
ਇਹਦਾ ਮੁੱਲ ਬਾਈ ਹੋ ਜੂ ਮਾਨਤਾਨ? ਠੀਕ ਆ, ਮੁੱਲ ਜਾਇਜ਼ ਹੀ ਆ ਬਾਈ ਦੇ, ਬਾਕੀ ਉਹਦੇ ਚੋਂ ਮਾਨਤਾਨ ਹੋ ਜਾਊਗਾ।
ਬਾਈ। ਠੰਡੀ ਆ ਮੇਨ ਗੱਲ, ਪਸ਼ੂ ਚੱਲ ਦੁੱਧ ਕਿਲੋ ਘੱਟ ਦੇ ਦੂਗਾ, ਰੌਲਾ ਠੰਡਾ ਹੋਵੇ ਪਸ਼ੂ। ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਐ ਨੀ ਗਾ ਨਾ, ਕੋਈ ਵਾਸਤਾ ਨਹੀਂ।
ਸਹੀ ਹੈ, ਚਾਹੇ ਜਵਾਕ ਬੈਠੇ ਰਹਿਣ ਜੀ, ਪੁੱਠੇ ਪਾਸੇ ਬਹਿਣਾ ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿਣਾ ਸਿੱਧੇ ਪਾਸੇ ਬਹਿ ਜਾਓ।
ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ ਗਾ।
ਮਗਰ ਬੱਚਾ ਬੱਚਾ ਜਿਹਨੂੰ ਜਚੂਗੇ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।